ਦੇਖੋ, ਧੁੱਸੀ ਬੰਨ ਬੁਰਜ ਟਹਿਲ ਦਾਸ ਵਿਖੇ ਭਾਰਤੀ ਕਿਸਾਨ DOABA ਤੇ ਸਮੂਹ ਸੰਗਤਾਂ ਐਨੇ ਵੀਰਾਂ ਦੇ ਸਹਿਯੋਗ ਨਾਲ 10 ਟਰਾਲੀਆਂ ਜਿਹੜੀਆਂ ਢਿੱਲੋਂ ਸਾਹਿਬ, ਹਰਜੀਤ ਸਿੰਘ ਢੇਸੀ ਜ਼ਿਲ੍ਹਾ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਸੁਰਿੰਦਰਪਾਲ ਸਿੰਘ ਢੇਸੀ, ਗੁਰਦੇਵ ਸਿੰਘ ਦੇਵੀ ਤੇ ਕੁਲਦੀਪ ਸਿੰਘ ਜੋਹਲ ਫਿਲੌਰ ਤੇ ਹੋਰ ਸਾਥੀ ਦੇਖੋ ਟਰਾਲੀਆਂ ਲੈ ਕੇ ਧੁੱਸੀ ਬੰਨ ਲਈ ਰਵਾਨਾ ਹੋ ਰਹੇ ਨੇ।
ਤੇ ਆਪਣੇ ਸਰਦਾਰ ਸੁਖਵਿੰਦਰ ਸਿੰਘ ਜੀ ਲੰਬੜਦਾਰ। ਪਾਲਕ ਦੀ।
ਸੁੱਖਾ ਬਾਈ ਟਰੱਕਾਂ ਵਾਲਾ।
ਸੁੱਖਾ ਬਾਈ ਟਰੱਕਾਂ ਵਾਲਾ।
ਟਰੱਕਾਂ ਵਾਲਾ।
ਤੇ ਤਰਸੇਮ ਸਿੰਘ ਜੀ ਢਿੱਲੋਂ। ਤੇ ਬਾਕੀ ਹੋਰ ਬਹੁਤ ਸਾਰੇ ਅਣਪਛਾਤੇ ਸੱਜਣ।
ਜਗਜੀਤ ਸਿੰਘ ਪੱਪਾ।
ਗੁਰਜੀਤ ਸਿੰਘ?
ਜਗਜੀਤ ਸਿੰਘ ਪੱਪਾ।
ਗੁਰਜੀਤ ਸਿੰਘ ਪੱਪਾ।
ਬੱਛੋਵਾਲ ਤੋਂ।
ਬਾਕੀ ਨੌਜਵਾਨ ਆਲੇ ਦੁਆਲੇ ਪਿੰਡਾਂ ਦੇ, ਪਾਲਾਂ ਤੋਂ, ਬੱਛੋਵਾਲ ਤੋਂ, ਤੋਂ।
ਕਰਾਤੀ ਬੱਲੇ ਬੱਲੇ ਵੇ, ਪੰਜਾਬੀਆਂ ਨੇ ਕਰਾਤੀ ਬੱਲੇ ਬੱਲੇ। ਆਹ ਦੇਖੋ ਕਿੱਦਾਂ ਜਾ ਰਹੀਆਂ ਟਰਾਲੀਆਂ ਮਿੱਟੀ ਦੀਆਂ ਭਰ ਕੇ ਨਗਰ ਤੋਂ ਰੋਡ ਵਾਲੇ ਧੁੱਸੀ ਪਿੰਡ ਦੇ ਬੰਨ੍ਹ ਤੇ ਜਾਣਗੇ ਨੌਜਵਾਨ ਟਰਾਲੀਆਂ ਲੈ ਕੇ। ਪੰਜਾਬ ਦੇ ਕਲਾਕਾਰ ਵੀ ਕਿਸੇ ਕੋਲੋਂ ਘੱਟ ਨਹੀਂ, ਉਹ ਵੀ ਸੇਵਾ ਕਰ ਰਹੇ ਨੇ। ਆਹ ਸਾਡੇ ਗੁਰਦੇਵ ਸਿੰਘ ਦੇਵੀ ਜੀ, ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਢੇਸੀ ਜੀ, ਆਹ ਲੰਬੜਦਾਰ ਜੀ ਸੁਖਵਿੰਦਰ ਜੀ ਪਾਲਕਦੀਪ ਤੋਂ, ਕੁਲਦੀਪ ਸਿੰਘ ਜੌਹਲ ਜੀ ਜਿਹੜੇ ਲੁਕਦੇ ਫਿਰਦੇ ਆ। ਆਹ ਸਾਡੇ ਸੁਰਿੰਦਰਪਾਲ ਢੇਸੀ ਜੀ ਸਰਪੰਚ ਸਾਹਿਬ, ਸੀਨੀਅਰ ਮੀਤ ਪ੍ਰਧਾਨ ਜਲੰਧਰ।
ਜੀਤਾ ਬਾਲਾ।
ਮੀਤਾ, ਆਹ ਸਾਡੇ ਆ ਵੀ ਲੁਕਦੇ ਫਿਰਦੇ ਟਰੱਕਾਂ ਵਾਲੇ ਜਿਹੜੇ ਕਹਿੰਦੇ ਢਾਲ ਦੇਣੀ ਪੈਂਦੀ ਆ।
ਜਗਜੀਤ ਸਿੰਘ ਪੱਪਾ।
ਜਗਦੀਪ ਸਿੰਘ ਪੱਪਾ ਜੀ ਜਿਹੜੇ ਲੁਕੇ ਫਿਰਦੇ ਗੱਡੀ ਦੇ ਵਿੱਚ।